ਲਿਆ ਹੈ ਸਰਕਾਰ ਨੇ ਆਪਣੇ
This government is playing with the lives of youngsters. ਨੌਜਵਾਨਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕਰ ਰਹੇ ਆ। ਆ ਸੁਸ਼ੋਭਿਤ ਵੀਰ ਹੈ, ਜਿਹੜਾ ਹਰ ਟੈਸਟ 'ਚ ਫੇਲ ਹੋਇਆ, ਬਲਕਾਰ ਦਾ ਮੁੰਡਾ ਮੰਤਰੀ ਦਾ, ਉਹਨੂੰ ਚੱਕ ਕੇ ਜੀਐਮ ਲਾਤਾ ਉੱਥੇ। ਕੀ ਕੁਆਲੀਫਿਕੇਸ਼ਨ ਹੈ? ਔਰ ਹਰ ਭਰਤੀ 'ਚ, ਆ ਐਸਐਸ ਬੋਰਡ ਦੀ ਭਰਤੀ 'ਚ ਬੜਾ ਵੱਡਾ ਸਕੈਮ ਨਿਕਲ ਕੇ ਆਇਆ। ਹੋਰ ਭਰਤੀਆਂ 'ਚ ਵੀ ਰੌਲੇ ਪੈ ਰਹੇ ਆ, ਔਰ ਰੌਲੇ ਇਸ ਲਈ ਪੈ ਰਹੇ ਆ ਕਿਉਂਕਿ favour and favouritism order of the day ਹੋ ਗਿਆ। ਅੱਜ ਪੰਜਾਬ ਦੇ ਹਾਲਾਤ ਕੀ ਨੇ? ਇਹ ਮਿਲਣੀਆਂ ਰੱਖ ਰਹੇ ਆ, ਵਪਾਰ ਮਿਲਣੀ, ਵਪਾਰੀ ਆ ਕਿਹੜਾ ਰਿਹਾ? ਤੁਸੀਂ ਤਾਂ ਆਪ ਪ੍ਰੋਵੀਜ਼ਨ ਘਟਾਤੀ ਹੈ ਇਨਸੈਂਟਿਵ ਦੀ, ਬਜਟ ਦੀ ਐਲੋਕੇਸ਼ਨ ਫॉर ਇੰਡਸਟਰੀ ਇਨਸੈਂਟਿਵ ਘਟਾਤੀ ਹੈ। ਕਿਉਂ ਘਟਾਤੀ? ਕਿਉਂਕਿ ਇੰਡਸਟਰੀ ਘਟ ਗਈ ਹੈ। ਸੱਤਰ ਹਜ਼ਾਰ ਕਰੋੜ ਇਹ ਕਹਿੰਦੇ ਆ। ਤੁਸੀਂ ਗਵਰਨਮੈਂਟ ਦੇ ਵੈਸੇ ਆਡਿਟਡ ਫਿਗਰ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਕੱਢ ਲਓ, ਕਹਿੰਦੇ ਦੋ ਤਿੰਨ ਹਜ਼ਾਰ ਕਰੋੜ ਵੀ ਨਹੀਂ ਆਇਆ। ਕਿਹੜੀ ਨਵੀਂ ਇੰਡਸਟਰੀ ਆਈ ਆ? ਤੁਸੀਂ ਪਟਿਆਲੇ ਜ਼ਿਲ੍ਹੇ 'ਚ, ਕਿਸੇ ਜ਼ਿਲ੍ਹੇ 'ਚ ਜਾ ਕੇ ਦੱਸੋ, ਨਵੀਂ ਕੋਈ ਫੈਕਟਰੀ ਲੱਗਦੀ ਹੈ ਤਾਂ ਸਾਹਮਣੇ ਦਿਸਦੀ ਆ, ਉਹ ਲੁਕੋ ਥੋੜੀ ਸਕਦੇ। ਇਹਨਾਂ ਨੇ ਕਿਹੜੀ ਦਾ ਉਦਘਾਟਨ ਕੀਤਾ? ਸੱਤਰ ਹਜ਼ਾਰ ਕਰੋੜ ਦਾ ਦੋ ਸਾਲਾਂ 'ਚ investment means hell of a lot. ਕਿੱਥੇ ਕਿਹੜੀ ਨਵੀਂ ਫੈਕਟਰੀ? ਇਹ ਤਾਂ B M W ਦਾ ਪਲਾਂਟ ਨਹੀਂ ਆਇਆ ਇਹਦਾ।
ਮਜੀਠੀਆ ਸਾਹਿਬ, ਇੱਕ ਜੇਈ ਦੀ ਭਰਤੀ ਦਾ ਵੀ ਇੱਕ ਘਪਲਾ ਸਾਹਮਣੇ ਆਇਆ ਜੀ ਕਿ ਹਰਿਆਣਾ ਦੇ ਲੋਕਾਂ, ਜੇ ਹਰਿਆਣਾ ਦੇ ਨੌਜਵਾਨਾਂ ਦੀ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਨਿਯੁਕਤੀ ਹੋਈ।
ਦੇਖੋ, ਇਹਦੇ 'ਚ ਬੜਾ ਰੌਲਾ ਪਿਆ ਕਿ ਪੇਪਰ ਲੀਕ ਹੋਇਆ ਔਰ ਪੇਪਰ ਲੀਕ 'ਚ ਹਰਿਆਣੇ ਦੇ ਬੱਚਿਆਂ ਨੂੰ ਉਹ ਪੇਪਰ ਸਪਲਾਈ ਕੀਤੇ ਗਏ ਆ, ਉਹਨਾਂ ਨੇ ਉਹ ਪੇਪਰ ਟੌਪ ਕੀਤੇ ਆ। ਮੈਂ ਪਹਿਲਾਂ ਵੀ ਇੱਕ ਵਾਰੀ ਇਹੋ ਜਿਹਾ ਇਸ਼ੂ ਰੇਜ਼ ਕੀਤਾ ਸੀ, ਜਦੋਂ ਸੰਗਰੂਰ ਜ਼ਿਲ੍ਹੇ ਤੋਂ ਸਾਰੇ ਭਰਤੀ ਹੋ ਗਏ ਸੀ, ਉਹ ਪੇਪਰ ਕੈਂਸਲ ਹੋਏ ਅਖੀਰ 'ਚ। ਇਹਦੇ 'ਚ ਵੀ ਉਹੀ ਕੰਮ ਹੈ। ਦੇਖੋ, ਬੜਾ ਵੱਡਾ ਖਿਲਵਾੜ ਆ ਸਾਡੇ ਨੌਜਵਾਨਾਂ ਨਾਲ। ਜਿਹੜਾ ਕਹਿੰਦਾ ਸੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲਾਂਗੇ, ਹੁਣ ਤਾਂ ਇਹ ਪੇਪਰ ਲੀਕ ਹੀ ਹਰਿਆਣੇ ਨੂੰ ਕਰ ਰਹੇ ਕਿਉਂਕਿ ਹਰਿਆਣੇ ਦੀ ਇਲੈਕਸ਼ਨ ਆਈ ਹੈ। This is pure Sushil Gupta ਔਰ ਇਹਦੇ ਨਾਲ ਰਲ ਮਿਲ ਕੇ ਇਹ ਜਿਹੀ ਹਰਕਤਾਂ ਹੋ ਰਹੀਆਂ ਕਿ ਕਿਵੇਂ ਹਰਿਆਣੇ ਦੇ ਬੱਚਿਆਂ ਨੂੰ ਨੌਕਰੀ ਮਿਲ ਜਾ, ਆਮ ਆਦਮੀ ਪਾਰਟੀ ਨੂੰ ਕੋਈ ਬੈਨੀਫਿਟ ਹੋ ਜੇ। And he is got the department, he is the chief minister. Law and order ਚ they are sleeping, ਹਰ ਮੁੱਦੇ ਤੇ ਸੁੱਤੇ ਪਏ ਆ।
ਮਜੀਠੀਆ ਸਾਹਿਬ, ਇੱਕ ਇੰਡੀਆ ਗੱਠਜੋੜ ਦੇ ਬਾਰੇ ਕੀ ਕਹਿਣਾ? ਇੱਕ ਤਰਫ ਇੰਡੀਆ ਗੱਠਜੋੜ ਹੋਇਆ, ਬਾਹਰ ਕੇਂਦਰ ਦੇ ਵਿੱਚ ਸਾਂਝਦਾਰੀ ਹੋਈ ਹੈ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੈ ਕੇ ਜੋ ਮਜ਼ਾਕ ਕੀਤਾ ਜਾ ਰਿਹਾ ਹੈਗਾ, ਉਸ ਨੂੰ ਕਿਸ ਤਰੀਕੇ ਨਾਲ?
ਦੇਖੋ, ਭਗਵੰਤ ਮਾਨ ਜੀ ਦਾ ਮੈਂ ਪਹਿਲਾਂ ਧੰਨਵਾਦ ਉਹਦਾ ਨਾਲ ਕਰਨ ਲੱਗਿਆ। ਉਹਨਾਂ ਨੇ ਇੱਕ ਗੱਲ ਕਬੂਲੀ ਜਿਹੜੀ ਬਾਰੇ ਮੈਂ ਬੜੀ ਵਾਰੀ ਟਿੱਪਣੀ ਕਰਦਾ ਸੀਗਾ ਕਿ ਕਾਂਗਰਸ ਦਾ ਕੋਈ ਲੀਡਰ ਗਾਂਧੀ ਪਰਿਵਾਰ ਦੇ ਇੰਨਾ ਨੇੜੇ ਨਹੀਂ ਜਿੰਨਾ ਭਗਵੰਤ ਮਾਨ ਹੈ। ਔਰ ਭਗਵੰਤ ਮਾਨ ਆਪ as on floor of the house ਕਹਿ ਰਹੇ ਆ ਕਿ ਤੁਹਾਡੇ ਨਾਲ ਤਾਂ ਉਹ ਬੀਬੀ ਜਾਂ ਰਾਹੁਲ ਗਾਂਧੀ ਬਹਿੰਦੇ ਨਹੀਂ, ਮੇਰੇ ਨਾਲ ਤਾਂ ਬੜਾ ਪਿਆਰ ਹੈ। ਔਰ ਇਹੀ ਗੱਲ ਕਿ ਇਹ ਦੋਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਫਰੈਂਡਲੀ ਮੈਚ ਖੇਲ ਰਹੇ ਆ ਆਪਸ 'ਚ। ਜੇ ਸਭ ਤੋਂ ਨੇੜੇ ਮੈਂ ਕਹਿ ਸਕਦਾ ਕਾਂਗਰਸੀ ਦਾ ਕੋਈ ਆਗੂ ਕਾਂਗਰਸ ਦੇ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਦੇ ਨੇੜੇ ਆ ਤੇ ਉਹ ਭਗਵੰਤ ਮਾਨ ਹੈ। ਕੇਜਰੀਵਾਲ ਸਾਹਿਬ ਦੀ, ਭਗਵੰਤ ਮਾਨ ਦੀ ਸਾਰੀਆਂ ਤਸਵੀਰਾਂ ਜਨਤਕ ਨੇ। ਔਰ ਅੱਜ ਜਿਹੜੇ ਲੁਧਿਆਣੇ ਦੇ ਐਮਪੀ ਸਾਹਿਬ ਨੇ ਜਾਂ ਹੋਰ ਐਮਪੀ ਨੇ, ਉਹਨਾਂ ਨਾਲ ਰੋਜ਼ ਪੈਗ ਪਿਆਲੇ ਦੀ ਸਾਂਝ ਹੈ ਭਗਵੰਤ ਮਾਨ ਦੀ, ਸਭ ਬੱਚਾ ਬੱਚਾ ਜਾਣਦਾ।
ਮਜੀਠੀਆ ਸਾਹਿਬ, ਇੱਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਪੱਤਰਕਾਰ ਨਾਲ ਕਿਹਾ ਗਿਆ ਕਿ ਤੂੰ ਬਾਹਰ ਮਿਲ ਵਿਧਾਨ ਸਭਾ ਦੇ ਵਿੱਚ। ਕਿਵੇਂ ਵੇਖਦੇ ਹੋ ਜੀ ਇਸ ਚੀਜ਼ ਨੂੰ? ਕਿਉਂਕਿ ਖਬਰ ਲੈਣ ਨੂੰ ਲਾ- ਲਾਣ ਨੂੰ ਲੈ ਕੇ
ਇੱਕ ਪੱਤਰਕਾਰ ਨੂੰ ਕਿਹਾ ਗਿਆ ਗੈਲਰੀ ਦੇ ਵਿੱਚ ਖੜ ਕੇ।
ਇੱਕ ਮੈਂ ਬੇਨਤੀ ਕਰਾਂ ਜੀ, ਇਹ ਜਿਹੜਾ ਇਹ ਇੱਥੋਂ ਦੀ ਜਿਹੜੀ ਆ ਐਸਆਈਟੀ ਆ, ਇਹ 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 ਵੀ ਭਗਵੰਤ ਮਾਨ ਦੀ ਪਰਸਨਲ ਚੋਇਸ ਹੈ। ਉਹਨਾਂ ਦੇ ਘਰ ਨੂੰ ਚਲਾਉਣ ਵਾਲੇ ਇਹ ਐਸਆਈਟੀ ਦੇ ਮੈਂਬਰ ਆ। ਇਹਨਾਂ ਨੂੰ ਸਵਾਲ ਉਹ ਬਣਾ ਕੇ ਭੇਜਦਾ। ਮੈਂ ਤਦੇ ਕਹਿੰਦਾ ਤੂੰ ਆਪ ਹੀ ਆ ਜਾ ਭਾਊ, ਤੇਰੇ ਦੋ ਨਾਲ ਦੋ ਦੋ ਹੱਥ ਕਰ ਲਈਏ ਸਿੱਧੇ। ਐਵੇਂ ਉੱਥੇ ਫਜ਼ੂਲ 'ਚ ਸ਼ਰਾਬ ਪੀ ਕੇ ਵਿਧਾਨ ਸਭਾ 'ਚ ਗਾਹ ਪਾਉਣਾ। ਮੈਂ ਤਾਂ ਮਾਤਾ ਜੀ ਨੂੰ ਕਹਿੰਦਾ ਇਹਦਾ ਲਿਵਰ ਬਹਿ ਜਾਣਾ ਜੋ ਇਹਦੀ ਹਰਕਤਾਂ ਨੇ, ਹਟਾ ਲਓ ਇਹਨੂੰ। ਮਤਲਬ ਉਸ ਦਿਨ ਵੀ ਕੋਈ ਸੋਫੀ ਬੰਦੇ ਦੇ ਹਰਕਤਾਂ ਕੋਲੇ ਤੁਸੀਂ ਮੈਨੂੰ ਇੱਕ ਬੰਦਾ ਇਨ his right senses ਕੋਈ ਉਹੋ ਜਿਹਾ ਬਿਹੇਵੀਅਰ ਵਿਖਾ ਸਕਦੇ ਹੋ? And when the chief minister is behaving like this, ਤੇ ਪਠਾਨ ਮਾਜਰੇ ਵਰਗੇ ਡਿਫਾਲਟਰਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਜਿਹੜਾ ਮਤਲਬ ਉਹਦੀ ਕਿਹੇ ਜਿਹੀਆਂ ਕਿਹੇ ਜਿਹੀਆਂ ਵੀਡੀਓ ਵਾਇਰਲ ਹੋ ਗਈ ਆ, ਕਿਸੇ ਨੂੰ ਡਰਾਉਣਾ ਧਮਕਾਉਣਾ, ਇਹ ਤਾਂ ਤੁਹਾਡੇ ਪ੍ਰੈਸ ਵਾਲਿਆਂ ਦੀ ਰੀੜ੍ਹ ਦੀ ਹੱਡੀ ਥੋੜੀ ਬਹਿੰਦੀ ਜਾਂਦੀ ਆ। ਤੁਹਾਡਾ ਮੈਂ ਇਲਾਜ ਲੂਜ ਕਰਾ ਦੇਣਾ, ਤਗੜੇ ਹੋ ਕੇ ਨਜਿੱਠੋ ਇਹ ਜਿਹਿਆਂ ਨੂੰ। ਤੁਸੀਂ you are part of the society. ਤੁਹਾਨੂੰ ਤੁਸੀਂ ਪੰਜਾਬ, ਤੁਸੀਂ ਚੌਥਾ ਥੰਮ੍ਹ ਹੋ ਡੈਮੋਕ੍ਰੇਸੀ ਦੇ। ਜੇ ਤੁਸੀਂ ਕਮਜ਼ੋਰ ਪੈ ਗਏ ਤੇ ਲੋਕਤੰਤਰ ਬਚਣਾ ਕਿੱਥੋਂ ਹੈ? ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਚਾਹੇ ਮੈਂ ਆ ਚਾਹੇ ਕੋਈ ਆ, ਠੋਕ ਕੇ ਖਲੋ, ਅਸੀਂ ਤੁਹਾਡੇ ਨਾਲ ਖਲੋਊਗਾ। ਜਿੰਨੇ ਵੀ ਹੱਕ ਸੱਚ ਦੀ ਗੱਲ ਕਰਦੇ ਤੁਹਾਡੇ ਨਾਲ ਖਲੋਣਗੇ। ਇਹ ਜੇ ਪਠਾਨ ਮਾਜਰੇ ਵਾਲੇ ਤਾਂ ਖੁਸ਼ੀ ਖੁਸਕ ਹੀ ਨਹੀਂ ਸਕਦੇ। ਇਹ ਜਿੰਨੇ ਮਾਜਰਿਆਂ ਨੇ ਗੰਦ ਪਾਇਆ ਜੱਗ ਜ਼ਾਹਰ ਆ। ਆ ਸਭ ਇਹਦਾ ਕਿਚਨ ਕੈਬਨਿਟ ਆ, ਐਸਆਈਟੀ ਹੋ ਗਈ, ਚਾਹੇ ਜੌੜਾ ਮਾਜਰਾ, ਪਠਾਨ ਮਾਜਰਾ, ਬੱਲੋ ਮਾਜਰਾ, ਪਤਾ ਨਹੀਂ ਕੋ ਜਿਹੜਾ ਅੰਦਰ ਦਿੱਤਾ ਹੋਇਆ ਹੋਰ ਕਿਹੜਾ ਉਹ ਗੱਜਣ ਮਾਜਰਾ, ਇਹ ਸਭ ਮਤਲਬ ਇਹ ਤਾਂ ਕਮਾਊ ਪੁੱਤ ਨੇ ਮੁੱਖ ਮੰਤਰੀ ਦੇ, ਕੱਟੜ ਇਮਾਨਦਾਰਾਂ ਦੇ।
ਤੁਸੀਂ ਕਾਗਜ਼ ਤੁਸੀਂ ਕਾਗਜ਼ ਲੈ ਕੇ ਗਏ ਸੀ ਜੀ ਅੰਦਰ ਸੌਂਪੇ, ਕੀ ਕਹਿੰਦੀ ਐਸਆਈਟੀ?
ਉਹ ਤਾਂ ਵਿਚਾਰੇ ਕਹਿੰਦੇ ਜੀ ਡੀਜੀਪੀ ਦਾ ਕੰਮ ਹੈ, ਮੈਂ ਦੇਖ ਕੇ ਤਾਂ ਆਇਆ, ਦੇਖ ਕੇ ਤਾਂ ਸੰਤੁਸ਼ਟ ਹੋਏ ਆ, ਮਗਰ ਮੈਂ ਚਾਹੁੰਦਾ ਹੁਣ ਚੰਨੀ ਦੀ ਇਨਕੁਆਇਰੀ ਵੀ ਹੋਵੇ। ਤੁਸੀਂ ਇੱਕ ਗੱਲ ਵੇਖੋ, ਮੈਂ ਹੈਰਾਨ ਹੋ ਗਿਆ, ਚੰਨੀ ਇੱਕ ਦਿਨ ਕਹਿ ਰਿਹਾ ਸੀਗਾ ਜੀ ਮੈਨੂੰ ਫਿਰੌਤੀ ਦੀ ਮੰਗ ਆ ਗਈ। ਉਹ ਫਿਰੌਤੀ ਮੰਗਣ ਵਾਲੇ ਨੇ ਚਲੋ ਨਹੀਂ ਮੰਗ, ਉਹਨੇ ਵੀ ਠੀਕ ਬੰਦੇ ਤੋਂ ਹੀ ਮੰਗੀ ਆ। ਚੰਨੀ ਕੋਲ ਹੰਨੀ, ਹੰਨੀ ਕੋਲ ਮੰਨੀ, ਦਸ ਕਰੋੜ ਸਾਹਮਣੇ ਦਿਖਦਾ ਹੋਵੇ ਤੇ ਉਹਨੇ ਮੰਗ ਲਏ, ਭਾਊ ਦਵਾ ਦੇ ਉਹਨੂੰ। ਸਰਕਾਰ ਵੇਖੋ ਕਿੱਡੀ ਅੰਡਰਸਟੈਂਡਿੰਗ ਕਰ ਗਈ ਹੈ ਚੰਨੀ ਨਾਲ। ਜੇ ਦੇਰ ਇਤਿਹਾਸ 'ਚ ਕੋਈ ਲੀਡਰ ਨਹੀਂ ਜਿਹਦੇ ਘਰ 'ਚੋਂ ਦਸ ਕਰੋੜ ਲੱਭਿਆ ਹੋਵੇ, ਦਸ ਕਰੋੜ ਕੈਸ਼ ਲੱਭਿਆ, ਤੇ ਕੱਟੜ ਇਮਾਨਦਾਰ ਤਾਂ ਸੌ ਗਏ ਚੰਨੀ ਦੇ ਮਾਮਲੇ 'ਚ।
ਕਿੰਨੀ ਮਿਲੀ ਭੁਗਤ ਹੈ ਔਨ ਕਰਪਸ਼ਨ। ਅੱਜ ਹਰ ਦਫ਼ਤਰ 'ਚ ਕਰਪਸ਼ਨ ਹੈ, ਹਰ ਭਰਤੀ 'ਚ ਕਰਪਸ਼ਨ ਹੈ, ਹਰ ਆਟਾ ਦਾਲ ਵੰਡਣ 'ਚ ਕਰਪਸ਼ਨ ਹੈ, ਔਰ ਵੱਡੀ ਗੱਲ ਆ ਟੈਂਟ ਲਾਉਣ 'ਚ ਵੀ ਕਰਪਸ਼ਨ ਸ਼ੁਰੂ ਹੋ ਗਈ ਹੈ। ਇੱਕ ਦਿੱਲੀ ਦੀ ਕੰਪਨੀ ਨੂੰ ਚਾਰ ਸੌ ਕਰੋੜ ਦਾ ਟੈਂਡਰ ਦੇਤਾ ਕਿ ਪੰਜਾਬ ਦਾ ਕੋਈ ਬੰਦਾ ਨਹੀਂ ਜਿਹੜਾ ਟੈਂਟ ਲਾ ਸਕਦਾ। ਹੁਣ ਦਿੱਲੀ ਤੋਂ ਲੋਕ ਆਉਣਗੇ, ਅੱਠ ਅੱਠ ਕਰੋੜ ਦਾ ਇੱਕ ਟੈਂਟ ਲੱਗ ਰਿਹਾ, ਜਿੰਨੀ ਇਹਨਾਂ ਦੀਆਂ ਮਿਲਣੀਆਂ ਹੋ ਰਹੀਆਂ। ਆ ਜਿਹੜੀ ਇਹਨਾਂ ਨੇ ਪਿੱਛੇ ਸਰਹਾਲੀ ਪ੍ਰੋਗਰਾਮ ਕੀਤਾ, ਅੱਠ ਕਰੋੜ ਦਾ ਦਿੱਲੀ ਦੀ ਕੰਪਨੀ ਟੈਂਟ ਲਾ ਕੇ ਗਈ। ਪੰਜਾਬ ਤੋਂ ਰੋਜ਼ਗਾਰ ਕੱਢ ਕੇ ਦਿੱਲੀ ਨੂੰ ਲੁਟਾਉਣ ਦਾ ਕੰਮ, ਇਹ ਸਭ ਤੋਂ ਵੱਡਾ ਦਿੱਲੀ ਮਾਡਲ ਤਾਂ ਇਹ ਪੇਸ਼ ਕਰ ਰਿਹਾ। ਆ ਤੁਹਾਡੇ ਰਜਿੰਦਰਾ ਹਸਪੀਟਲ 'ਚ ਕੱਲ ਕਿਸੇ ਨੇ ਵੀਡੀਓ ਪਾਈ ਆ ਕਿ ਬੇਸਿਕ ਦਵਾਈਆਂ ਨਹੀਂ ਮਿਲ ਰਹੀਆਂ, ਹੈਲਥ ਇਨਫਰਾਸਟ੍ਰਕਚਰ ਕੋਲੈਪਸ। ਸਾਡੇ ਸਕੂਲ 'ਚ ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ, ਉਹ ਜਿਹੜਾ ਬੱਚਿਆਂ ਨਾਲ ਮਿਸਬਿਹੇਵ ਕੀਤਾ ਸੀ ਟੀਚਰ ਨੇ, ਉਹ ਇੱਕ ਸਕੂਲ ਆਫ ਐਕਸਲੈਂਸ ਖੋਲਤਾ, ਇੱਕ ਸਕੂਲ 'ਚ ਪੜ੍ਹਾ ਦੇਣੇ ਸਾਰੇ ਨਿਆਣੇ। So there is a serious collapse on every front, ਔਰ ਅੱਜ ਇਸ ਗੱਲ ਦਾ ਦੁੱਖ ਹੈ that Punjab ਸਫਰ ਕਰ ਰਿਹਾ। ਇਹਨੂੰ ਬਾਜਵਾ ਸਾਹਿਬ ਦੀ ਤੰਗ ਪਜਾਮੀ, ਉਹਦੀ ਸ਼ਾਲ, ਇਹਦੇ ਪਾ ਦਿਓ ਸ਼ਾਲ ਉਹਦੇ, ਚੁੱਪ ਕਰਕੇ ਮਤਲਬ ਪੰਜਾਬ ਦੀ ਗੱਲ ਕਰ ਦਵੇ।
ਮਜੀਠੀਆ ਸਾਹਿਬ, ਸ਼ੁਭਕਰਨ ਦੀ ਪੋਸਟਮਾਰਟਮ ਰਿਪੋਰਟ ਪਹੁੰਚੀ ਹੈ ਜੀ ਆਈਓ ਕੋਲ।
ਦੇਖੋ, ਮੈਂ ਅੰਦਰ ਇਹ ਕਿੱਡੀ ਕਮਜ਼ੋਰ ਪੁਲਿਸ ਹੈ, ਕਿਉਂਕਿ ਇਹ ਜਿੰਨੇ ਅਫਸਰ ਮੈਨੂੰ ਪੁੱਛਗਿੱਛ ਕਰਦੇ ਉਹ ਅਫਸਰ ਨੇ। ਔਰ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅੱਜ ਇਹ ਬੇਨਤੀ ਕਰਦਾ, ਤੁਸੀਂ ਬੜੇ ਸਿਆਣੇ ਹੋ, ਮਗਰ ਕਿੱਥੇ ਇਹ ਗੱਲ ਵਿਚਾਰੋ। ਬਲਬੀਰ ਸਿੰਘ ਹੈਲਥ ਮਿਨਿਸਟਰ ਕਹਿ ਰਿਹਾ ਕਿ ਢਾਈ ਸੌ ਬੰਦਾ ਜ਼ਖਮੀ ਹੋਇਆ, ਸੱਤ ਦੀ ਮੌਤ ਹੋ ਗਈ ਹੈ, ਸ਼ੁਭਕਰਨ ਦੇ ਗੋਲੀਆਂ ਵੱਜ ਗਈਆਂ ਨੇ, ਤੇ ਅੱਜ ਤੱਕ ਇਹ ਪਟਿਆਲੇ ਦੀ ਢਿੱਲੀ ਨਿਕੰਮੀ ਪੁਲਿਸ ਜਿਹੜੀ ਭਗਵੰਤ ਮਾਨ ਦੇ ਚਹੇਤੇ ਨੇ, ਉਹਨਾਂ ਨੇ ਇੱਕ ਐਫ ਆਈ ਆਰ ਨਹੀਂ ਦਰਜ ਕੀਤੀ। ਵੀਹਾਂ ਦੀ ਸੀਰੀਅਸਲੀ ਇੰਜਰਡ ਨੇ, ਪੰਜ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, seven have died, ਢਾਈ ਸੌ ਇੰਜਰਡ, ਨੋ ਐਫ ਆਈ ਆਰ। ਤੇ ਫਿਰ ਖੱਟਰ ਦਾ ਸਭ ਤੋਂ ਚਹੇਤਾ ਤੇ ਬਲੂ ਆਈਡ ਬੰਦਾ, ਮੈਨੂੰ ਲੱਗਦਾ ਉਹਦਾ ਆਪ ਦਾ ਹੋਮ ਮਿਨਿਸਟਰ ਜਾਂ ਡੀਜੀਪੀ ਨਹੀਂ, ਮੈਨੂੰ ਲੱਗਦਾ ਉਹਦਾ ਭਗਵੰਤ ਮਾਨ ਹੈ ਹਿੱਟਮੈਨ, ਜਿਹਨੂੰ ਹਾਲੇ ਕੋਈ ਦਿਖ ਹੀ ਨਹੀਂ ਰਿਹਾ। ਤੁਸੀਂ ਕਦੇ ਸੋਚ ਸਕਦੇ ਹੋ ਢਾਈ ਸੌ ਬੰਦਾ ਪੰਜਾਬ ਦੀ ਧਰਤੀ ਤੇ ਐਫ ਆਈ ਆਰ ਇੰਜਰ ਹੋ ਜੇ ਤੇ ਇੱਕ ਐਫ ਆਈ ਆਰ ਨਹੀਂ? ਪ੍ਰਿਤਪਾਲ ਦੀਆਂ ਉਹਦੀ ਸਟੇਟਮੈਂਟ ਲਓ ਭਾਈ, ਉਹਦੀਆਂ ਲੱਤਾਂ ਕਿਵੇਂ ਟੁੱਟ ਗਈਆਂ, ਉਹਦਾ ਜਬਾੜਾ ਕਿਵੇਂ ਟੁੱਟ ਗਿਆ, ਉਹਦੀ ਕੋਈ ਐਫ ਆਈ ਆਰ ਨਹੀਂ। ਇਹਨੂੰ ਕਹਿੰਦੇ ਆ ਜੁਆਇੰਟ ਐਕਸ਼ਨ ਹੈ ਜੋ ਕਿਸਾਨਾਂ ਨਾਲ ਹੋ ਰਿਹਾ ਨਾ, ਉਹਨਾਂ ਦੀ ਕੁੱਟਮਾਰ, ਇਹ ਜੁਆਇੰਟ ਐਕਸ਼ਨ ਹੈ ਬਿਟਵੀਨ ਭਗਵੰਤ ਮਾਨ, ਐਮ ਐਲ ਖੱਟਰ, ਆਮ ਆਦਮੀ ਪਾਰਟੀ ਤੇ ਬੀਜੇਪੀ। ਇਹ ਫਿਕਸਡ ਮੈਚ ਹੈ ਐਂਡ ਸਫਰ ਕਰ ਰਹੇ ਆ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦਾ ਖੇਤ ਮਜ਼ਦੂਰ। ਨਹੀਂ ਤਾਂ ਐਫ ਆਈ ਆਰ ਕਿਉਂ ਨਹੀਂ ਹੋ ਰਹੀ? Nobody is above law. ਕਾਨੂੰਨ ਇੱਕ ਹੈ, ਉਹ ਕਾਨੂੰਨ ਹੀ ਨਹੀਂ ਲਾਗੂ ਹੋ ਰਿਹਾ ਪੰਜਾਬ 'ਚ। Thank you, ਬਹੁਤ ਧੰਨਵਾਦ।
ਤਾਂ ਬਿਲਕੁਲ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਐਸਆਈਟੀ ਦੇ ਜਵਾਬ ਦੇਣ ਤੋਂ ਬਾਅਦ ਬਾਹਰ ਆਏ ਨੇ। ਹੁਣ ਦੁੱਖ ਨਿਵਾਰਨ।